ਨਾਂ ਆ, ਕਿਹੜੀ ਸੰਸਥਾ ਆ ਤੇ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਸਾਰੇ ਭਰਾਵਾਂ ਨੂੰ। ਮੈਂ ਅਰਜੀਤ ਪੰਡਤ, ਪਿੰਡ ਕੋਟ ਮੋਹਨ ਲਾਲ ਤੋਂ ਕਬੱਡੀ ਪਲੇਅਰ। ਸਾਡੇ ਬਾਬਾ ਕਾਬਲ ਸਿੰਘ ਜੀ ਆਜ਼ਾਦ ਕਬੱਡੀ ਕਲੱਬ, ਸਾਡੇ ਉਹਨਾਂ ਵੱਲੋਂ ਅਸੀਂ ਪਹਿਲਾਂ ਵੀ ਕਬੱਡੀ ਕੱਪ ਕਰਵਾਏ ਪਿਛਲੇ ਸਾਲ, ਤੇ ਜੋ ਹੁਣ ਵੀ ਆਪਾਂ ਕਬੱਡੀ ਕੱਪ ਕਰਵਾਉਣ ਲੱਗੇ ਆ, ਇਹ ਬਾਬਾ ਕਾਬਲ ਸਿੰਘ ਜੀ ਆਜ਼ਾਦ ਕਬੱਡੀ ਕਲੱਬ ਵੱਲੋਂ ਕਰਵਾਉਣ ਲੱਗੇ ਆ। ਸਾਡੇ ਸਤਿਕਾਰਯੋਗ ਬਾਊ ਵੀਰ ਜੀ, ਮਾਲਾ ਵੀਰ ਜੀ ਤੇ ਆਕਾਸ਼ ਵੀਰ ਜੀ ਤੇ ਅਰਵਿੰਦਰ ਆਪਣਾ ਵੀਰ ਜੀ ਤੇ ਅਰਵਿੰਦ ਠਾਕਰ ਜੀ ਤੇ ਹੋਰ ਵੀ ਭਰਾ ਸਾਡੇ, ਅਜੇ ਠਾਕਰ ਜੀ, ਮਨੀ ਐਡਵੋਕੇਟ ਭਰਾ ਸਾਡੇ, ਸਾਰੇ ਭਰਾ ਜਿੰਨੇ ਵੀ ਆ ਤੇ ਸਾਰੇ ਰਲ ਕੇ ਕਬੱਡੀ ਕੱਪ ਕਰਵਾਉਣ ਲੱਗੇ ਆ।
ਇਹਦਾ ਮਕਸਦ ਕੀ ਹੈ, ਕਿਉਂ ਕਰਾਉਣਾ?
ਇਹ ਅਸੀਂ ਤਾਂ ਕਰਵਾਉਣ ਲੱਗੇ ਆ ਜੀ, ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਤੇ ਐਸਪੀ ਸ਼੍ਰੀ ਯੁਵਰਾਜ ਸਿੰਘ ਜੀ ਤੇ ਸਾਡੇ ਹੋਰ ਵੀ ਪਲੇਅਰ ਜਿੰਨੇ ਵੀ ਪੁਲਿਸ ਅਫਸਰ ਨੇ, ਸਾਡੀ ਉਹਨਾਂ ਨਾਲ ਆਮ ਹੀ ਹੁੰਦੀ ਹੈ ਗੱਲਬਾਤ ਕਿ ਤੁਸੀਂ ਕਬੱਡੀ ਮਤਲਬ ਵਧੀਆ ਨਸ਼ਿਆਂ ਪ੍ਰਤੀ ਵਧੀਆ ਲੋਕਾਂ ਨੂੰ ਮੈਸੇਜ ਦਿਓ, ਤਾਂ ਜੋ ਅਸੀਂ ਭਰਾ ਨਾਲ ਮਿਲ ਕੇ ਵਧੀਆ ਕਬੱਡੀ ਕੱਪ ਕਰਵਾਉਣ ਲੱਗੇ ਆ ਤੇ ਗਜਨੀਪੁਰ ਸਟੇਡੀਅਮ 'ਚ ਕਬੱਡੀ ਕੱਪ ਹੋਏਗਾ। ਅਕਤੂਬਰ ਦੀ 11 ਤਰੀਕ ਮਿੱਥੀ ਆ, ਬਹੁਤ ਵਧੀਆ ਸ਼ਾਨਦਾਰ ਕਬੱਡੀ ਕੱਪ ਹੋਏਗਾ।
ਕਿੰਨਵਾਂ ਕਬੱਡੀ ਕੱਪ ਕਰਾਇਆ ਜਾ ਰਿਹਾ
ਹੈ? ਇਹ ਕਿੰਨਵਾਂ ਕਬੱਡੀ ਕੱਪ ਆ?
ਇਹ ਦੂਸਰਾ ਕਬੱਡੀ ਕੱਪ ਹੈ ਜੀ।
ਇਹਦੇ ਵਿੱਚ ਕਿੱਥੋਂ ਕਿੱਥੋਂ ਦੇ ਪਲੇਅਰ ਜਿਹੜੇ ਆ ਸ਼ਾਮਲ ਹੋਣੇ ਆ?
ਇਹ ਆਪਣੇ ਇੰਟਰਨੈਸ਼ਨਲ ਪਲੇਅਰ ਹੋਣਗੇ ਜੀ। ਚਾਰ ਕਲੱਬਾਂ ਇੰਟਰਨੈਸ਼ਨਲ ਹੋਣਗੀਆਂ, ਇੱਕ ਸ਼ੋਅ ਮੈਚ ਕੁੜੀਆਂ ਦਾ ਹੋਏਗਾ, ਇੱਕ ਛੋਟੇ ਬੱਚਿਆਂ ਦੇ ਮੈਚ ਹੋਣਗੇ ਕਬੱਡੀ ਦੇ।
ਇਹਦੇ ਵਿੱਚ ਕੋਈ ਇਨਾਮ ਰਾਸ਼ੀ ਵੀ ਰੱਖੀ ਗਈ ਆ?
ਇਨਾਮ ਵੇਖੋ ਜੀ, ਇਨਾਮ ਅਸੀਂ 71 81 ਦਾ ਰੱਖਿਆ ਆ। ਅਸੀਂ ਮੀਟਿੰਗ ਚੱਲਦੀ ਪਈ ਆ, ਅਸੀਂ ਵਧਾ ਵੀ ਸਕਦੇ ਆ। ਸਾਡੀ ਇਹੋ ਭਰਾ ਸਾਰੀ ਮੀਟਿੰਗ ਕਲੱਬ ਵੱਲੋਂ ਮੀਟਿੰਗ ਹੁੰਦੀ ਕਮੇਟੀ ਵੱਲੋਂ ਕਿ ਅਸੀਂ ਵਧਾ ਵੀ ਸਕਦੇ। ਜਿਹੜੇ ਸਾਡੇ ਪਲੇਅਰਾਂ ਦਾ, ਅਸੀਂ ਵਧੀਆ ਪਲੇਅਰ ਜੋ ਕਿ ਹੁਣ ਬਾਹਰ ਖੇਡਣ ਡਏ ਆ, ਕੈਨੇਡਾ ਕਬੱਡੀ ਕੱਪ ਚੱਲਦੇ ਪਏ ਨੇ, ਹੋਰ ਵੀ ਅਮਰੀਕਾ, ਉਹਨਾਂ ਦੇ ਆਉਣ ਤੇ ਆਪਾਂ ਵਧੀਆ, ਉਹ ਕਹਿੰਦੇ ਕਿ ਅਸੀਂ ਪਲੇਅਰ ਲਿਆ ਕੇ ਆਵਾਂਗੇ ਪੰਜਾਬ ਆਪਣਾ ਗੁਰਦਾਸਪੁਰ ਦੀ ਧਰਤੀ ਤੇ, ਤਾਂ ਲੋਕੀ ਵੇਖਣਗੇ ਕਿ ਇਹ ਪਲੇਅਰ ਆਏ ਨੇ।
ਇੱਕ ਪਾਸੇ ਛੇਵਾਂ ਦਰਿਆ ਚੱਲ ਰਿਹਾ ਨਸ਼ੇ ਦਾ ਤੇ ਤੁਸੀਂ ਇੱਕ ਪਾਸੇ ਜਿਹੜਾ ਇਹ ਨੌਜਵਾਨਾਂ ਵਾਸਤੇ ਉਪਰਾਲਾ ਕਰ ਰਹੇ ਹੋ। ਇਹ ਕੀ ਸੋਚ ਮਨ ਦੇ ਵਿੱਚ ਆਈ?
ਸੋਚ ਇਹੋ ਹੀ ਆ ਕਿ ਅਸੀਂ ਵੀ ਚਲੋ ਕਬੱਡੀ ਮਹਾਰਾਜ ਦੀ ਕਿਰਪਾ ਨਾਲ ਖੇਡੀ ਆ ਤੇ ਸਾਡੇ ਸ਼ੁਰੂ ਤੋਂ ਹੀ ਨਾ ਕੋਈ ਨਸ਼ਾ ਆ ਸਾਡੇ 'ਚ, ਨਾ ਕੋਈ ਹੁਣ ਤੱਕ ਐਬ ਕੀਤਾ, ਨਾ ਸਾਨੂੰ ਲਾਉਣ ਵਾਲਾ ਕੋਈ ਇੱਥੇ ਜੰਮਿਆ ਆ। ਸਾਡੀ ਇਹੋ ਸੋਚ ਆ ਕਿ ਸਾਡੇ ਘੱਟੋ ਘੱਟ ਵੀ ਤੇ 20 ਪਿੰਡਾਂ 'ਚ ਵਧੀਆ ਮੈਸੇਜ ਜਾਊਗਾ ਤੇ ਅਸੀਂ ਸਰਪੰਚ ਵੀ ਸਾਡੀ ਸਪੋਰਟ ਕਰਨ ਦੇ ਲੱਗੇ ਪਿੰਡਾਂ ਵਾਲੇ, ਵਧੀਆ ਪਿੰਡਾਂ ਵਾਲੇ ਲੋਕ ਨੇ। ਤੇ ਗਜਨੀਪੁਰ 'ਚ ਇਸ ਲਈ ਕਬੱਡੀ ਕੱਪ ਰੱਖਿਆ ਤਾਂ ਜੋ ਬੱਚੇ ਨਸ਼ਿਆਂ ਤੋਂ ਬਚਣ ਤੇ ਖੇਡਾਂ ਵੱਲ ਜਾਣ।